ਕਹਿੰਦੇ ਸੋਨੂ ਦਾ ਆਪਣਾ ਰੇਤੇ ਦਾ ਕੰਮ ਹੈ, ਸੋਨੂ ਸਾਨੂੰ ਬਲੈਕਮੇਲ ਕਰਦਾ।
ਜੇ ਮੈਂ ਇੱਕ ਕਿਸੇ ਤੋਂ ਪੰਜ ਪੈਸੇ ਵੀ ਲਏ ਨਾ, ਮੇਰਾ ਪਿੰਡ ਮੇਰਾ ਗਵਾਹੀ ਆ। ਤੁਸੀਂ ਦੇਖਿਆ ਜਦੋਂ ਮੈਂ ਤੇ ਪਰਚਾ ਦਿੱਤਾ, ਸਾਰਾ ਇਲਾਕਾ ਖੜਾ। ਜੇ ਸੋਨੂ ਬੇਈਮਾਨ ਹੁੰਦਾ, ਮੁੜ ਕੇ ਅਗਲਾ ਇੱਕ ਮਿੰਟ ਨਹੀਂ ਜਾਂਦਾ ਮਗਰ।
ਤੁਹਾਡੇ ਤੇ ਇਲਜ਼ਾਮ ਲੱਗਦੇ ਆ ਕਾਂਗਰਸ ਪਾਰਟੀ ਦੇ ਬਲਾਕ ਪ੍ਰਧਾਨ ਹੋ ਤੁਸੀਂ, ਪਿੰਡਾਂ ਵਾਲਿਆਂ ਨੂੰ ਭੜਕਾ ਕੇ ਸਰਕਾਰ ਨੂੰ ਬਦਨਾਮ ਕਰ ਰਹੇ ਹੋ।
ਮੈਂ ਆਪਣੀ ਸਰਕਾਰ ਦੇ ਖਿਲਾਫ ਵੀ ਬੋਲਦਾ ਰਿਹਾ, ਮੈਨਿਕ ਦੇ ਖਿਲਾਫ।
ਜਿਹੜਾ ਸੜਕ ਬਣਾਉਣ ਦਾ ਕੰਮ ਆ ਉਹ ਤਾਂ ਸਰਕਾਰਾਂ ਦਾ ਹੁੰਦਾ, ਟਿੱਪਰਾਂ ਵਾਲਿਆਂ ਨੇ ਥੋੜਾ ਸੜਕ ਬਣਾਉਣੀ ਹੈ।
ਜਿਹੜੇ ਰੇਤ ਵਾਲੇ ਮੇਰੇ ਵੀਰ ਆ, ਠੀਕ ਆ, ਇਹਨਾਂ ਦੇ ਟਿੱਪਰ ਸਸਤੇ ਆ। ਲੋਕ ਦੂਜਿਆਂ ਨਾਲੋਂ ਅੱਠ ਅੱਠ ਹਜ਼ਾਰ ਦਾ ਟਿੱਪਰ ਭਰਦੇ ਆ, ਬਾਕੀ ਦਾ ਟਿੱਪਰ ਭਰਦੇ ਆ ਪੰਦਰਾਂ ਪੰਦਰਾਂ ਹਜ਼ਾਰ ਦੇ, ਬਾਕੀ ਟਿੱਪਰ ਵਾਲੇ ਰੋਂਦੇ ਵਿਚਾਰੇ। ਮੈਂ ਭਗਵੰਤ ਸਿੰਘ ਜੀ ਮਾਨ ਨੂੰ ਬੇਨਤੀ ਕਰਦਾ ਕਿ ਤੁਸੀਂ ਆਪਦੇ ਇੰਟੈਲੀਜੈਂਸ ਭੇਜ ਕੇ ਤੇ ਚੈੱਕ ਕਰੋ ਕਿ ਸਰਕਾਰ ਨੂੰ ਕਿੰਨੇ ਕਰੋੜਾਂ ਚੂਨਾ ਲੱਗਦਾ ਵਾ ਇਹ।
ਉਹ ਕਹਿੰਦੇ ਆ ਤੁਸੀਂ ਰਸਤਿਆਂ 'ਚ ਟਰਾਲੀਆਂ ਰੋਕਦੇ ਹੋ, ਟਿੱਪਰ ਰੋਕਦੇ ਹੋ, ਕਾਗਜ਼ ਚੈੱਕ ਕਰਦੇ ਹੋ, ਤੁਹਾਨੂੰ ਕਿਹਨੇ ਅਧਿਕਾਰ ਦਿੱਤਾ ਕਾਗਜ਼ ਚੈੱਕ ਕਰਨ?
ਸਾਡਾ ਇੱਕ ਵੀ ਰਿਕਾਰਡ ਕੱਢ ਲਓ, ਸੋਨੂੰ ਕਾਗਜ਼ ਚੈੱਕ ਕਰਦਾ, ਸੋਨੂੰ ਰਾਇਲਟੀ ਚੈੱਕ ਕਰਦਾ, ਸੋਨੂੰ ਕੁਛ ਕਰਦਾ। ਮੈਂ ਤਾਂ ਇਹ ਕੰਮ ਕਰਦਾ ਹੀ ਨਹੀਂਗਾ। ਹੁਣ ਸਾਡੇ ਹਲਕੇ 'ਚ ਕਿੰਨੀਆਂ ਪੰਚਾਇਤਾਂ ਦਾ ਘਪਲਾ ਹੋਇਆ। ਮੈਂ ਭਗਵੰਤ ਸਿੰਘ ਜੀ ਮਾਨ ਨੂੰ ਬੇਨਤੀ ਕਰਦਾ ਕਿ ਇਹਦੀ ਜੜ੍ਹ ਤੱਕ ਜਾਓ, ਇਹ ਪੈਸੇ ਕਿੱਥੇ ਗਏ ਆ।
ਵਿਧਾਨ ਸਭਾ ਹਲਕਾ ਸਾਹਨੇਵਾਲ ਦੇ ਕੁਝ ਪਿੰਡਾਂ ਦੇ ਅੰਦਰ ਲੰਮੇ ਸਮੇਂ ਤੋਂ ਇੱਕ ਵਿਵਾਦ ਚੱਲ ਰਿਹਾ ਹੈ। ਇੱਕ ਪਾਸੇ ਰੇਤ ਦਾ ਕੰਮ ਕਰਨ ਵਾਲੇ ਟਿੱਪਰ ਚਾਲਕ ਨੇ ਤੇ ਦੂਜੇ ਪਾਸੇ ਪਿੰਡ ਵਾਸੀ ਨੇ। ਸਾਡੇ ਨਾਲ ਬਲਾਕ ਕਾਂਗਰਸ ਦੇ ਪ੍ਰਧਾਨ ਤਾਜ ਪਰਮਿੰਦਰ ਸੋਨੂ ਨੇ, ਜਿਹੜਾ ਪਿੰਡ ਵਾਸੀਆਂ ਦੇ ਨਾਲ ਖੜਦੇ ਨੇ, ਸਾਥ ਦਿੰਦੇ ਨੇ ਤੇ ਇਹਨਾਂ ਤੇ ਇਲਜ਼ਾਮ ਵੀ ਲੱਗਦੇ ਨੇ ਕਿ ਵਿਰੋਧੀ ਧਿਰ ਦੇ ਆਗੂ ਨੇ ਤੇ ਸਰਕਾਰ ਨੂੰ ਬਦਨਾਮ ਕਰਨ ਦੇ ਜਾਣਬੁੱਝ ਕੇ ਸਾਜ਼ਿਸ਼ਾਂ ਕਰਦੇ ਨੇ, ਪਿੰਡਾਂ ਵਾਲਿਆਂ ਨੂੰ ਭੜਕਾਉਂਦੇ ਨੇ। ਸੋਨੂ ਸਾਡੇ ਨਾਲ ਨੇ। ਸੋਨੂ ਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਤੁਹਾਡਾ। ਸਭ ਤੋਂ ਪਹਿਲਾਂ Punjab Prime Tv ਦਾ ਧੰਨਵਾਦ ਜੀ।
ਤੁਹਾਡੇ ਤੇ ਇਲਜ਼ਾਮ ਲੱਗਦੇ ਆ ਕਾਂਗਰਸ ਪਾਰਟੀ ਦੇ ਬਲਾਕ ਪ੍ਰਧਾਨ ਹੋ ਤੁਸੀਂ, ਪਿੰਡਾਂ ਵਾਲਿਆਂ ਨੂੰ ਭੜਕਾ ਕੇ ਸਰਕਾਰ ਨੂੰ ਬਦਨਾਮ ਕਰ ਰਹੇ ਹੋ।
ਸਤਿ ਸ਼੍ਰੀ। ਪਹਿਲਾਂ ਗੱਲ ਮੈਂ ਦੱਸਣੀ ਚਾਹੁੰਦਾ ਭਾਟੀਆ ਸਾਹਿਬ, ਮੈਂ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ, ਤੁਸੀਂ ਮੇਰੀ ਵੀਡੀਓ ਕਾਲ ਰਿਕਾਰਡਿੰਗ ਕਰ ਲਓ, ਮੇਰੇ ਪੇਜ ਪੇਜ ਤੇ ਪਈ ਆ। ਕੈਪਟਨ ਸਰਕਾਰ ਸੀ, ਮੈਂ ਬਲਾਕ ਦੇ ਵਿੱਚ ਉਸ ਜ਼ਿਲ੍ਹੇ ਦਾ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਸੀ। ਤੁਸੀਂ ਉਸ ਟਾਈਮ ਉਸ ਟਾਈਮ ਦੀ ਰਿਕਾਰਡਿੰਗ ਕਢਾਓ, ਪੰਜਾਬ ਹਰਿਆਣਾ ਹਾਈ ਕੋਰਟ ਦੇ ਜੱਜ ਸਾਹਿਬ ਤੇ ਲੁਧਿਆਣਾ ਡੀਸੀ ਸਤਲੁਜ ਦਰਿਆ ਦੇ ਬੰਨ੍ਹ ਤੇ ਗੜੀ ਤੋਂ ਕਢਾਇਆ ਸੀ। ਮੇਰੇ ਕੋਲ ਹੈਗੀ ਹੈ, ਮੈਂ ਤੁਹਾਨੂੰ ਦੇ ਵੀ ਦਊਂਗਾ, ਮੇਰੇ ਪੇਜ ਤੇ ਪਾਈ ਹੋਈ ਆ, ਤੁਸੀਂ ਕੱਢ ਲਓ। ਮੈਂ ਆਪਣੀ ਸਰਕਾਰ ਦੇ ਖਿਲਾਫ ਵੀ ਬੋਲਦਾ ਰਿਹਾ, ਮੈਨਿਕ ਦੇ ਖਿਲਾਫ, ਠੀਕ ਆ। ਜਦੋਂ ਮੈਂ ਹੁਣ ਦੱਸਣ ਲੱਗਾ ਤੁਹਾਨੂੰ ਕਿ ਮੈਂ ਸਭ ਤੋਂ ਪਹਿਲਾਂ ਜਦੋਂ ਮੈਂ ਸਰਪੰਚ ਬਣਿਆ, ਸਾਡੇ ਪਿੰਡ ਦੀ ਤੁਸੀਂ ਸ਼ਹੀਦਾਂ ਨੂੰ, ਗੁਰਦੁਆਰਾ ਸ਼ਹੀਦਾਂ ਬਹੁਤ ਮਸ਼ਹੂਰ ਆ ਇਲਾਕੇ ਦੇ ਵਿੱਚ, ਕਿ ਲੁਧਿਆਣਾ ਅੱਧਾ ਤਕਰੀਬਨ ਐਤਵਾਰ ਨੂੰ ਤੀਹ ਤੋਂ ਪੈਂਤੀ ਹਜ਼ਾਰ ਬੰਦਾ ਦਰਸ਼ਨ ਕਰਨ ਆਉਂਦਾ ਗੁਰਦੁਆਰਾ ਸਾਹਿਬ, ਰੋਜ਼ਾਨਾ ਹਜ਼ਾਰ ਤੋਂ ਦੋ ਹਜ਼ਾਰ ਬੰਦਾ ਡੇਲੀ ਮੱਥਾ ਟੇਕਣ ਆਉਂਦਾ। ਤੁਸੀਂ ਸਾਡੇ ਮੇਨ ਗੁਰਦੁਆਰਾ ਸਾਹਿਬ ਗੇਟ ਦੇਖਿਆ? ਗੇਟ ਤੋਂ ਲੈ ਕੇ ਗੁਰਦੁਆਰਾ ਸਾਹਿਬ ਤੱਕ ਸੜਕ ਦੇਖ ਲਓ ਤੁਸੀਂ, ਸੜਕ ਨਹੀਂ ਨਾ ਟੋਏ ਆਓ, ਸੜਕ ਤਾਂ ਹੀ ਨਹੀਂ, ਟੋਏ ਆਓ। ਉਹ ਹਾਲਾਤ ਦੇਖ ਲਓ, ਲੋਕ ਗਾਲਾਂ ਕੱਢਦੇ ਆ। ਜਦੋਂ ਮੈਂ ਸਰਪੰਚ ਦੀ ਚੋਣ ਆਈ ਤਾਂ ਮੇਰੇ ਪਿੰਡ ਦੇ ਲੋਕਾਂ ਨੇ ਇੱਕ ਵਾਅਦਾ ਕੀਤਾ, ਇਕੱਠ ਕੀਤਾ ਪਿੰਡ ਦੇ ਵਿੱਚ ਬਹੁਤ ਵੱਡਾ, ਕਿ ਜਿਹੜਾ ਬੰਦਾ ਅਸੀਂ ਸਰਪੰਚ ਉਹਨੂੰ ਬਣਾਵਾਂਗੇ ਜਿਹੜਾ ਇਮਾਨਦਾਰ ਹੋਊਗਾ ਔਰ ਜਿਹੜਾ ਲੋਕਾਂ ਇਹ ਸਾਡੇ ਪਿੰਡ ਟਿੱਪਰ ਟਰਾਲੀਆਂ ਬੰਦ ਕਰੂਗਾ।
ਲੋਕਾਂ ਨਾਲ ਵਾਅਦਾ ਕੀਤਾ, ਠੀਕ ਆ ਭਾਈ, ਮੈਂ ਦੇਖੋ ਟਿੱਪਰ ਨਹੀਂ ਲੰਘਣ ਦਿੰਦਾ।
ਪਰ ਜਿਹੜਾ ਸੜਕ ਬਣਾਉਣ ਦਾ ਕੰਮ ਆ, ਉਹ ਤਾਂ ਸਰਕਾਰਾਂ ਦਾ ਹੁੰਦਾ, ਟਿੱਪਰਾਂ ਵਾਲਿਆਂ ਨੇ ਥੋੜ੍ਹਾ ਸੜਕ ਬਣਾਉਣੀ ਆ।
ਦੇਖੋ ਜੀ, ਮੈਂ ਸਰਕਾਰਾਂ ਨੂੰ ਦਸ ਪਿੰਡਾਂ ਦੀਆਂ ਪੰਚਾਇਤਾਂ ਤੋਂ ਲੈ ਕੇ ਮੇਰੇ ਕੋਲ ਮਤੇ ਪਾਏ ਪਏ ਆ, ਹੁਣ ਬਣਦੇ ਸਾਰੇ ਮੈਂ ਦਸ ਪਿੰਡਾਂ ਦੀਆਂ ਪੰਚਾਇਤਾਂ ਤੋਂ ਲਿਖਾ ਕੇ ਰੋਡ, ਬੂਥਗੜ੍ਹ, ਸਰਹਾਲੀ ਕਲੋਨੀ, ਗਦਾਪੁਰ, ਗੌਂਸਗੜ੍ਹ, ਸਾਰੇ ਪਿੰਡਾਂ ਤੋਂ ਲਿਖਾਇਆ ਵਾ। ਸਾਰੇ ਪਿੰਡਾਂ ਦੇ ਮੇਰੇ ਕੋਲ ਐਪਲੀਕੇਸ਼ਨ ਮੈਂ WhatsApp ਤੇ ਭੇਜ ਵੀ ਦਿੰਦਾ, ਔਨ ਰਿਕਾਰਡ ਆ, ਲਿਖਾ ਕੇ ਮੈਂ ਦਿੱਤੀਆਂ ਸਾਰੇ ਪਿੰਡਾਂ ਤੋਂ ਤੇ ਸੜਕਾਂ ਪਾਸ ਕਰਾਉਣ ਵਾਸਤੇ। ਰਹੀ ਗੱਲ ਸਾਡੇ ਪਿੰਡਾਂ ਦੀ ਜਿਹੜੀ ਸੜਕਾਂ ਵਾ, ਨੌ ਨੌ ਫੁੱਟੀਆਂ ਵਾ, ਅੱਠ ਅੱਠ ਫੁੱਟੀਆਂ, ਦਸ ਦਸ ਫੁੱਟੀਆਂ ਸੜਕਾਂ ਵਾ, ਉਹਦੇ ਉੱਪਰ ਟਿੱਪਰ ਨਹੀਂ ਲੰਘ ਸਕਦਾ। ਸਾਡੇ ਦੇਖੋ ਦੋ ਸਕੂਲ ਸ਼ਹੀਦਾਂ ਦੇ ਜਦੋਂ ਆਪਾਂ ਬੂਥਗੜ੍ਹ ਨੂੰ ਪੜ੍ਹਦੇ ਆ, ਤਿੰਨ ਸਕੂਲ ਸਰਕਾਰੀ ਆ, ਸਰਕਾਰੀ ਪ੍ਰਾਇਮਰੀ, ਮਿਡਲ ਤੇ ਇੱਕ ਗਿਆਨ ਗਿਆਨਦੀਪ ਸਾਗਰ ਸਕੂਲ ਆ। ਤਿੰਨੇ ਸਕੂਲ ਸੜਕ ਦੇ ਉੱਪਰ ਆ, ਛੋਟੇ ਛੋਟੇ ਬੱਚੇ ਆ, ਗਰੀਬ ਲੋਕਾਂ ਦੇ ਬੱਚੇ ਆ। ਜਿਹੜੇ ਤਕੜੇ ਲੋਕ ਆ ਉਹ ਤਾਂ ਬੱਸਾਂ 'ਚ ਭੇਜ ਦਿੰਦੇ ਆਪਣੇ ਬੱਚੇ ਘਰੋਂ, ਜਿਹੜੇ ਗਰੀਬ ਲੋਕ ਆ ਉਹਨਾਂ ਕੋਲ ਇੱਕ ਜਾਂ ਦੋ ਬੱਚੇ ਆ ਪਿੰਡਾਂ ਦੇ ਵਿੱਚ। ਹੁਣ ਪੰਜ ਪੰਜ ਚਾਰ ਚਾਰ ਬੱਚੇ ਤਾਂ ਕਿਸੇ ਘਰ 'ਚ ਹੈ ਨਹੀਂ ਗੇ, ਕਿਸੇ ਕੋਲ ਇੱਕ ਜਾਂ ਦੋ ਆ। ਉਹ ਬੱਚੇ ਪੜ੍ਹਨ ਜਾਂਦੇ ਆ ਸਕੂਲ ਨੂੰ, ਉੱਧਰੋਂ ਟਿੱਪਰ ਆਉਂਦਾ ਵਾ, ਟਰੈਲੀ ਛੱਡੀ ਹੁੰਦਾ, ਟਰੈਕਟਰ ਆਉਂਦਾ ਵਾ, ਟਰੈਕਟਰ ਕੀ ਲਾਇਆ ਪਾਸੇ ਹਟ ਜਾ, ਸੋਹਣੀਏ ਨਹੀਂ ਯਾਦ ਨਾਲ ਵੱਢਣੇ ਨਹੀਂ ਫਿਰਦਾ, ਇਹ ਗੀਤ ਲਾ ਕੇ ਬਾਹਰ ਛੱਡੀ ਦੀ ਫੁੱਲ। ਉਹਨਾਂ ਦੇ ਉੱਪਰ ਦੇਖੋ ਤੁਸੀਂ ਬੂਫਰ ਲੱਖ ਲੱਖ ਰੁਪਏ ਦੇ ਉਹਨਾਂ ਨੇ ਆਪਦੇ ਟਰੈਕਟਰਾਂ ਦੇ ਉੱਪਰ ਬੂਫਰ ਲਾਏ ਹੋਏ ਆ। ਉਹਨਾਂ ਨੂੰ ਨਾਲ ਲੱਗਦਾ ਤਾਂ ਕੁਝ ਦਿਖਦਾ ਨਹੀਂ ਕੀ ਹੁੰਦਾ ਵਾ। ਉਹ ਕਈ ਸਾਡੇ ਪਿੰਡਾਂ ਦੇ ਲੋਕਾਂ ਦੀਆਂ ਲੱਤਾਂ ਵੀ ਟੁੱਟੀਆਂ, ਕਈਆਂ ਦੇ ਘਰ ਤੇ ਜਾ ਕੇ ਇਹਨਾਂ ਨੇ ਹਮਲਾ ਵੀ ਕੀਤਾ, ਪਰਚੇ ਵੀ ਹੁਣ ਰਿਕਾਰਡ ਹੋਏ ਆ। ਇਸ ਕਰਕੇ ਲੋਕਾਂ ਨੇ ਇੱਕ ਸਕੂਲਾਂ ਦੇ ਟੀਚਰਾਂ ਨੇ ਵੀ ਮੰਗ ਪੱਤਰ ਦਿੱਤਾ ਹੋਇਆ, ਮਤੇ ਪਾ ਕੇ ਦਿੱਤੇ ਹੋਏ ਆ। ਅਸੀਂ ਇਹਦੇ ਸੰਬੰਧ ਵਿੱਚ ਡੀਸੀ ਸਾਹਿਬ ਨੂੰ, ਪੁਲਿਸ ਕਮਿਸ਼ਨਰ ਸਾਹਿਬ ਨੂੰ, ਐਸਐਚਓ ਸਾਹਿਬ ਨੂੰ, ਐਸਪੀ ਫੋਰ ਸਾਹਿਬ ਨੂੰ ਔਨ ਰਿਕਾਰਡ, ਮੈਂ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਗੱਲ ਕਰਦਾ, ਮੈਂ ਮੈਂ ਹੁਣ ਦੀ ਗੱਲ ਨਹੀਂ ਕਰਦਾ, ਮੈਂ ਆਪਣੀ ਸਰਕਾਰ ਦੀ ਗੱਲ ਕਰਦਾ ਕਿ ਜਦੋਂ ਕਾਂਗਰਸ ਸਰਕਾਰ ਸੀ, ਮੈਂ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਹੁਣ ਤੱਕ ਇੱਕ ਇੱਕ ਰਿਟ ਕੇ ਸੀ ਡਬਲਯੂ ਟੀ ਇੱਕ ਸੌ ਸਤਾਨਵੇਂ ਦੋ ਹਜ਼ਾਰ ਪੰਦਰਾਂ ਦੀ ਰਿਟ ਪਾਈ ਆ ਬੂਥਗੜ੍ਹ ਦੀ। ਤੁਸੀਂ ਸਾਡੀ ਸਰਕਾਰ ਕਾਂਗਰਸ ਸਰਕਾਰ ਦੇ ਵਿੱਚ ਉਹ ਰਿਟ ਪਾਈ, ਉਹਦੀ ਇਨਕੁਆਇਰੀ ਹੋਈ, ਬਿੱਲੇ ਦੇ ਉੱਪਰ ਛੇ ਸੱਤ ਪਰਚੇ ਮੈਨਿੰਗ ਦੇ ਹੋਏ, ਠੀਕ ਆ ਜੀ। ਪਰਮਜੀਤ ਪੰਮੇ ਨੂੰ ਜਿਹੜਾ ਸੌਰਵ ਬੱਤਰਾ ਬੈਠਾ ਉਹਦੇ ਨਾਲ, ਤੁਸੀਂ ਦੇਖਿਆ ਹੋਣਾ ਕਿ ਆਪਣੇ ਧਰਨਾ ਲਾਉਂਦੇ ਨਾ, ਇਹਨਾਂ ਵਿੱਚ ਇੱਕ ਸੌਰਵ ਬੱਤਰਾ, ਸੌਰਵ ਬੱਤਰੇ ਨੂੰ ਵੀ ਪਰਮਜੀਤ ਪੰਮੇ ਨਾਲ ਕੁੱਟਿਆ, ਜਿਹੜਾ ਦੀ ਬਾਂਹ ਤੋੜਤੀ ਆ। ਤੁਸੀਂ ਔਨ ਰਿਕਾਰਡ ਆ ਮੇਰੇ ਕੋਲ, ਆ ਦੇਖੋ ਮੈਨੂੰ ਭੇਜਦਾ ਆਰਡਰ, ਅਖਬਾਰ 'ਚ ਖਬਰ ਲੱਗੇ ਜਗਬਾਣੀ ਦੇ ਵਿੱਚ, ਪੰਮੇ ਤੇ ਪੰਮੇ ਨੂੰ ਕੁੱਟਿਆ, ਪੰਮੇ ਨਾਲ ਉਹਨਾਂ ਨੂੰ ਕੁੱਟਿਆ ਸੌਰਵ ਬੱਤਰੇ ਨੂੰ। ਆਹ ਦੇਖੋ, ਪੰਮੇ ਨੇ ਸੌਰਵ ਬੱਤਰੇ ਨੂੰ ਕੁੱਟਿਆ, ਉਹਦਾ ਮੋਬਾਈਲ ਖੋਇਆ ਤੇ ਰੇਤੇ ਚੋਰੀ ਦਾ ਪਰਚਾ ਵੀ ਹੋਇਆ ਪੰਮੇ ਤੇ। ਪੰਮੇ ਤੇ ਗੁਰਮੁਖ ਸਰਪੰਚ ਵਾਲਾ ਰੋਡ ਵਾਲਾ ਗੋਮਾ ਇਹਨੂੰ ਕਹਿੰਦੇ ਆ, ਉਹ ਨਾ ਦੋ ਹਜ਼ਾਰ ਤੇਈ ਦੇ ਅੱਠ ਮਈ ਅੱਠ ਮਈ ਦੋ ਹਜ਼ਾਰ ਤੇਈ ਦੇ ਵਿੱਚ ਇੱਕ ਪਰਚਾ ਹੋਇਆ ਰੋਡ ਪਿੰਡ ਦੇ ਸਰਪੰਚ ਤੇ। ਪੁਲਿਸ ਵਾਲੇ ਦੀ ਵਰਦੀ ਪਾੜੀ, ਪੁਲਿਸ ਵਾਲੇ ਨੇ ਧੱਕੇ ਮੁੱਕੀ ਕੀਤਾ, ਗੁਰਮਿੰਦਰ ਮੱਤੇ ਚੌਂਕੀ ਇੰਚਾਰਜ ਚੌਂਕੀ ਦੇ ਵਿੱਚ ਲੱਗਿਆ, ਹੁਣ ਆਇਆ ਫੇਰ ਉਹ, ਉਹਦੇ ਨਾਲ ਇਹਨਾਂ ਨੇ ਬਦਤਮੀਜ਼ੀ ਕੀਤੀ, ਉਹ 'ਤੇ ਪਰਚਾ ਕਰਵਾਇਆ ਇਹਨਾਂ ਨੇ। ਗੋਮੇ ਸਰਪੰਚ ਜੇਲ੍ਹ ਦੇ ਕੇ ਆਇਆ, ਗੌਰਮੈਂਟ ਸਰਪੰਚ ਦੇ ਤਿੰਨ ਚਾਰ ਰੇਤੇ ਦੇ ਪਰਚੇ ਆ, ਪੰਮੇ ਦੇ ਪਰਚੇ ਆ, ਸੁਖਦੇਵ ਬਿੱਲੇ ਦੇ ਪੰਜ ਤੋਂ ਛੇ ਪਰਚੇ ਸੁਖਦੇਵ ਬਿੱਲੇ ਤੇ ਆ। ਤੁਸੀਂ ਰਿਕਾਰਡ ਦਾ ਕਢਾ ਕੇ ਦੇਖੋ, ਕਿੰਨੇ ਕਿੰਨੇ ਪਰਚੇ ਆ। ਅੱਜ ਕੀ ਆ, ਜਿਹੜੇ ਰੇਤ ਵਾਲੇ ਮੇਰੇ ਵੀਰ ਆ, ਠੀਕ ਆ, ਇਹਨਾਂ ਦੇ ਟਿੱਪਰ ਸਸਤੇ ਆ। ਲੋਕ ਦੂਜਿਆਂ ਨਾਲੋਂ ਅੱਠ ਅੱਠ ਹਜ਼ਾਰ ਦਾ ਟਿੱਪਰ ਭਰਦੇ ਆ, ਬਾਕੀ ਦਾ ਟਿੱਪਰ ਭਰਦੇ ਆ ਪੰਦਰਾਂ ਪੰਦਰਾਂ ਹਜ਼ਾਰ ਦੇ। ਬਾਕੀ ਟਿੱਪਰ ਵਾਲੇ ਰੋਂਦੇ ਵਿਚਾਰੇ, ਸਾਨੂੰ ਫੋਨ ਆਉਂਦੇ ਆ, ਕਹਿੰਦੇ ਆ ਭਾਜੀ ਸਾਡੀ ਗੱਡੀ ਲੈਂਦੀ ਨਹੀਂ ਗੀਆਂ, ਇਹ ਪੰਦਰਾਂ ਪੰਦਰਾਂ ਗੇੜੇ ਲਾਉਂਦੇ ਆ। ਆ ਟਰੈਲੀਆਂ ਵਾਲੇ ਜਿੰਨੇ ਵੀ ਆ, ਜਿਹੜੇ ਵਿੱਚ ਤੁਸੀਂ ਦੇਖੋ ਨਾ ਇਹਦੇ, ਜਿਹੜੇ ਆਪਣੇ ਧਰਨਾ ਲਾ ਕੇ ਬੈਠੇ ਆ ਜਾਂ ਉੱਥੇ ਆ ਆ ਲਾਸ ਜਿਹੜਾ ਇਹਦਾ ਜੂਨੀਅਰ ਟਿੱਪਰ ਬਣਿਆ ਹੋਇਆ ਵਾ, ਇਹਦੇ ਟਿੱਪਰ ਸਸਤੇ ਕੀਤੇ ਹੋਏ ਉਹਨਾਂ ਨੇ। ਜਿਹੜਾ ਪ੍ਰਧਾਨ ਬਣਦਾ ਉਹਦੇ ਟਿੱਪਰ ਸਸਤੇ ਕਰ ਦਿੰਦੇ ਆ ਇਹ। ਬਾਕੀ ਜਿਹੜੇ ਵਿਚਾਰੇ ਆਮ ਟਿੱਪਰ ਵਾਲੇ ਉਹਨਾਂ ਕੀ ਬਣੂਗਾ? ਉਹਨਾਂ ਦੇ ਟਿੱਪਰ ਤਾਂ ਭਰਦੇ ਆ ਇਹ ਤੇਰਾਂ ਤੇਰਾਂ ਹਜ਼ਾਰ ਦੇ, ਜਿਹੜੇ ਬਣੇ ਹੋਏ ਆ ਮੋਹਰੇ ਹੋਏ ਆ, ਇਹਨਾਂ ਦੇ ਟਿੱਪਰ ਅੱਠ ਅੱਠ ਹਜ਼ਾਰ ਦੇ, ਕਈਆਂ ਦੇ ਦੋ ਦੋ ਹਜ਼ਾਰ ਦੀ ਟਰੈਲੀ ਭਰਦੇ ਆ, ਪੰਦਰਾਂ ਪੰਦਰਾਂ ਸੌ ਦੀ ਭਰਦੀ ਆ। ਇਸ ਕਰਕੇ ਪੰਦਰਾਂ ਵੀਹ ਬੰਦੇ ਹੀ ਆ ਜਿਹੜੇ ਟਿੱਪਰ ਵਾਲੇ ਆ, ਬਾਕੀ ਟਿੱਪਰ ਲੋਕਾਂ ਦੇ ਘਰੇ ਖੜੇ ਆ। ਇਹ ਲਾਉਂਦੇ ਆ ਪੰਜ ਪੰਜ ਗੇੜੇ, ਉਹਨਾਂ ਇੱਕ ਗੇੜਾ ਵੀ ਲੱਗਦਾ। ਤੁਸੀਂ ਟਰੈਲੀਆਂ ਵਾਲੇ ਨੂੰ ਪੁੱਛ ਲਓ, ਟਿੱਪਰ ਵਾਲੇ ਨੂੰ ਪੁੱਛ ਲਓ ਕਿ ਤੁਹਾਡੇ ਕਿੰਨੇ ਗੇੜੇ ਲੱਗਦੇ ਆ। ਜਿਹੜੇ ਧਰਨੇ ਦੇ ਵਿੱਚ ਜਾਂਦੇ ਆ, ਇਹ ਰੌਲਾ ਪਾਉਂਦੇ ਆ, ਇਹਨਾਂ ਦੇ ਟਰਾਲੀਆਂ ਵੀ ਮਾਫ ਆ, ਪਰਚੀਆਂ ਅੱਧੀਆਂ ਮਾ, ਇਹ ਗੇੜੇ ਵੱਧ ਲਾਉਂਦੇ ਆ। ਉੱਤੇ ਜਿਹੜੇ ਆਮ ਲੋਕ ਆ ਉਹਨਾਂ ਦਾ ਹੈ ਹੀ ਨਹੀਂ। ਇਹ ਦਸ ਪੰਦਰਾਂ ਬੰਦੇ ਹੀ ਆ ਵੀਰੇ।
ਪਰ ਤੁਸੀਂ ਉਹਨਾਂ ਤੇ ਇਲਜ਼ਾਮ ਲਾਉਂਦੇ ਹੋ, ਤੁਹਾਡੇ ਤੇ ਲਾਉਂਦੇ ਹੋ। ਉਹ ਕਹਿੰਦੇ ਸੋਨੂ ਦਾ ਆਪਣਾ ਰੇਤੇ ਦਾ ਕੰਮ ਹੈ, ਸੋਨੂ ਸਾਨੂੰ ਬਲੈਕਮੇਲ ਕਰਦਾ।
ਸੋਨੂ ਕੋਲ ਇੱਕ ਪੁੱਤ ਆ। ਮੈਂ ਇਹਨਾਂ ਨੂੰ ਕਹਿੰਦਾ ਕਿ ਸਾਡੇ ਪਿੰਡ ਦਾ ਬੰਦਾ ਤੁਹਾਡੇ ਨਾਲ ਤੁਰਿਆ ਫਿਰਦਾ, ਇੱਕ ਇਹਨਾਂ ਨਾਲ ਕਲੋਨੀ ਦਾ ਬੰਦਾ ਤੁਰਿਆ ਫਿਰਦਾ, ਦੋਨੇ ਗੁਰੂ ਸਿੱਖ ਗੁਰਸਿੱਖ ਪਰਿਵਾਰ ਆ, ਦੋਨੇ ਸ਼ਹੀਦਾਂ ਬੂਹਣ ਨੂੰ ਮੰਨਦੇ, ਮੈਂ ਬਾਕੀਆਂ ਦੀ ਗੱਲ ਨਹੀਂ ਕਰਦਾ। ਦੋਵੇਂ ਬੰਦੇ ਆਪਦੇ ਪੁੱਤ ਲੈ ਕੇ ਚੜ ਜਾਵੇ ਕਿ ਸੋਨੂ ਨਾਲ ਅੱਜ ਤੱਕ ਇੱਕ ਰੁਪਿਆ ਵੀ ਮੰਗਿਆ ਹੋਵੇ ਰੇਤੇ ਮਾਫੀਏ ਤੋਂ। ਮੈਂ ਤਿੰਨ ਵਾਰੀ ਬਲਾਕ ਸੰਮਤੀ, ਦੋ ਵਾਰੀ ਸਰਪੰਚ ਮੈਂ ਰਹਿ ਚੁੱਕਾ ਵਾਂ। ਜੇ ਮੈਂ ਇੱਕ ਕਿਸੇ ਤੋਂ ਪੰਜ ਪੈਸੇ ਵੀ ਲਏ ਨਾ, ਮੇਰਾ ਪਿੰਡ ਮੇਰਾ ਗਵਾਹੀ ਆ। ਤੁਸੀਂ ਦੇਖਿਆ ਜਦੋਂ ਮੈਂ ਤੇ ਪਰਚਾ ਦਿੱਤਾ, ਸਾਰਾ ਇਲਾਕਾ ਖੜਾ। ਜੇ ਸੋਨੂ ਬੇਈਮਾਨ ਹੁੰਦਾ, ਮੁੜ ਕੇ ਅਗਲਾ ਇੱਕ ਮਿੰਟ ਨਹੀਂ ਜਾਂਦਾ ਮਗਰ। ਤੁਸੀਂ ਦੇਖਿਆ ਮੈਂ ਲੋਕਾਂ ਮੇਰੇ ਲੋਕਾਂ ਦਾ ਧੰਨਵਾਦ ਕਰਦਾ, ਹਜ਼ਾਰਾਂ ਦੇ ਹਿਸਾਬ ਨਾਲ ਮੈਂ ਥਾਣੇ ਪਹੁੰਚਿਆ ਸੀ। ਹਾਲੇ ਮੈਂ ਪਾਣੀ ਦਾ ਗਲਾਸ ਬੋਤਲ ਖੋਲੀ, ਢੱਕਣ ਖੋਲਿਆ, ਲੋਕਾਂ ਨੇ ਥਾਣਾ ਘੇਰ ਲਿਆ ਸੀ। ਜੇ ਸੋਨੂ ਬੇਈਮਾਨ ਹੁੰਦਾ ਨਾ ਤੇ ਸੋਨੂ ਇਹ ਕੰਮ ਨਾ ਹੁੰਦਾ, ਸੋਨੂ ਮਗਰ ਲੋਕ ਨਾ ਖੜਦੇ। ਅੱਜ ਇੱਕ ਮਿੰਟ, ਅੱਜ ਲੋਕ ਦੁਖੀ ਆ, ਰੇਤ ਮਾਫੀਆ ਤੋਂ ਦੁਖੀ ਆ ਔਰ ਨਜਾਇਜ਼ ਮੈਂ ਨਹੀਂ ਕਰਦੇ ਆ। ਸਾਰੀ ਸਾਰੀ ਰਾਤ ਮੈਂ ਨਹੀਂ ਹੁੰਦੀ ਆ। ਮੈਂ ਹੁਣ ਕੈਮਰੇ ਲਵਾਤੇ, ਫਿਰ ਮੈਂ ਔਨ ਔਨ ਵੀਡੀਓ ਪਾਇਆ ਕਰੂੰ ਡੇਲੀ। ਹੁਣ ਬਿਲਕੁਲ ਡੇਲੀ ਔਨ ਵੀਡੀਓ ਪਾਇਆ ਕਰੂੰ। ਮੇਰਾ ਘਰ ਰੋਡ ਦੇ ਉੱਪਰ ਆ, ਦੇਖੋ ਮੈਂ ਡੇਲੀ ਇਹਨਾਂ ਜੂਸ ਕੱਢਦਾ, ਡੇਲੀ ਮੈਂ ਟੈਗ ਕਰੂੰ ਇਹਨਾਂ ਨੂੰ ਸਾਰਿਆਂ ਨੂੰ। ਕੈਮਰੇ ਚੱਲ ਰਹੇ ਹੁਣ, ਲੱਗਣ ਲੱਗ ਰਹੇ ਆ, ਸਾਰੀ ਡੇਲੀ ਵੀਡੀਓ ਪਾ ਦਿਆ ਕਰਨੀ ਇਹਨਾਂ ਨੂੰ। ਕਿਆ ਦੇਖੋ ਇੰਨੇ ਵੇਟ ਭਰਾ ਗਿਆ, ਅੰਨੇ ਗੇੜੇ ਇਹਨਾਂ ਲਾਤੇ ਆ। ਇੱਕ ਪਾਸ ਅੱਛਾ ਇੱਕ ਹੋਰ ਸੁਣੋ ਭਾਟੀਆ ਸਾਹਿਬ, ਇੱਕ ਪਰਚੀ ਹੈ ਇਹਨਾਂ ਕੋਲ, ਪਰਚੀਆਂ ਕੱਢਦੇ ਆ ਵੱਧ ਤੋਂ ਵੱਧ ਤੀਹ ਜਾਂ ਪੈਂਤੀ, ਤੇ ਗੇੜੇ ਕਿੰਨੇ ਗੇੜੇ ਲਾਉਂਦੇ ਆ? ਪੰਦਰਾਂ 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 ਦਸ ਦਸ ਗੇੜਿਆਂ ਦੀ ਟਰੈਲੀਆਂ ਜਾਂਦੀਆਂ, ਜਿਹੜੀਆਂ ਮੇਰੇ ਮਿੰਟ ਜਾਂਦੀ ਆ, ਮਿੰਟ ਜਾਂਦੀ ਆ। ਉਹਨਾਂ ਦੀਆਂ ਪਰਚੀਆਂ ਚੈੱਕ ਕਰੋ ਕਿ ਅਪਰੂਵਲਾਂ ਪੈਂਦੀਆਂ, ਸਭ ਮਿਲੀ ਭੁਗਤੀ, ਸਰਕਾਰ ਨੂੰ ਵੀ ਕਰੋੜਾਂ ਚੂਨਾ ਲਾਉਂਦਾ। ਮੈਂ ਭਗਵੰਤ ਸਿੰਘ ਜੀ ਮਾਨ ਨੂੰ ਬੇਨਤੀ ਕਰਦਾ ਕਿ ਤੁਸੀਂ ਆਪਦੇ ਇੰਟੈਲੀਜੈਂਸ ਭੇਜ ਕੇ ਤੇ ਚੈੱਕ ਕਰੋ ਕਿ ਸਰਕਾਰ ਨੂੰ ਕਿੰਨੇ ਕਰੋੜਾਂ ਚੂਨਾ ਲੱਗਦਾ ਵਾ। ਇਹ ਇਹ ਰੇਤ ਮਾਫੀਆ ਮਿਲੀ ਭੁਗਤੀ ਅਫਸਰਾਂ ਦੀ, ਮੰਤਰੀਆਂ ਦੀ ਮਿਲੀ ਭੁਗਤੀ ਨਾਲ ਕੰਮ ਚੱਲ ਰਿਹਾ ਇੱਥੇ ਸਾਡੇ ਹਲਕੇ ਦੇ ਵਿੱਚ। ਉਹ ਸਾਡੀ ਸੜਕਾਂ ਦਾ ਕੀ ਹਾਲ ਆ? ਤੁਸੀਂ ਸੜਕਾਂ ਬਣਾਓ ਅਠਾਰਾਂ ਅਠਾਰਾਂ ਫੁੱਟੀਆਂ, ਤੁਸੀਂ ਬਣਾਓ ਓਵਰਲੋਡ ਟਿੱਪਰਾਂ ਵਾਲੀਆਂ ਸੜਕਾਂ, ਅਸੀਂ ਰੋਕਾਂਗੇ ਫੇਰ ਕਿਉਂ ਫੇਰ ਸਾਨੂੰ ਕਹੋ ਅਸੀਂ ਗਲਤ ਆ। ਔਰ ਜਿਹਦੀ ਗੱਲ ਕਰਦੇ ਆ ਪੈਸੇ ਦੀ, ਸੋਨੂ ਕੋਲ ਇੱਕ ਪੁੱਤ ਆ, ਮੈਂ ਅੱਜ ਵੀ ਕਹਿੰਦਾ ਇਹ ਦੋ ਬੰਦੇ ਨਾਲ ਲਏ ਨਾ, ਦੋਵੇਂ ਆਪਦੇ ਪੁੱਤ ਲਾ ਕੇ ਸਹੁੰ ਖਾਣ ਸ਼ਹੀਦਾਂ ਦੇ, ਜੋ ਸੋਨੂੰ ਨੂੰ ਸਜ਼ਾ ਲਾਉਂਗੇ ਤੁਸੀਂ ਮਨਜ਼ੂਰ ਹੋਊਗੀ। ਸੋਨੂੰ ਅੱਜ ਤੋਂ ਬਾਅਦ ਫਿਰ ਇੱਥੇ ਟਰੈਲੀ ਜਾਂ ਟਿੱਪਰ ਨਹੀਂ ਰੁਕੂਗਾ।
ਪਰ ਉਹ ਕਹਿੰਦੇ ਪਿਛਲੀਆਂ ਸਰਕਾਰਾਂ ਵਾਲਿਆਂ ਨੇ ਤਾਂ ਸਕੂਲਾਂ ਦੇ ਬਾਥਰੂਮ ਨਹੀਂ ਬਣੇ ਹੈਗੇ। ਦੇਖੋ, ਅਸੀਂ ਸਿੱਖਿਆ ਕ੍ਰਾਂਤੀ ਚਲਾ ਰਹੇ ਹਾਂ, ਯੁੱਧ ਨਸ਼ਿਆਂ ਵਿਰੁੱਧ, ਸੜਕਾਂ ਦਾ ਜਾਲ ਵਿਛਾ ਰਹੇ ਹਾਂ, ਇਹ ਲੋਕ ਅੜਿੱਕਾ ਪਾਈ ਜਾਂਦੇ ਵਿਕਾਸ ਕਾਰਜ।
ਬਾਈ ਜੀ ਹਾਂ, ਮੰਤਰੀ ਸਾਹਿਬ ਸਾਡੇ ਪਿੰਡ ਦੇ ਨੀਂਹ ਪੱਥਰ ਰੱਖ ਗਏ ਆ, ਠੀਕ ਆ। ਦੋ ਹਜ਼ਾਰ ਬਾਈ ਦੀ ਗ੍ਰਾਂਟ ਆਈ ਆ, ਦੋ ਹਜ਼ਾਰ ਬਾਈ ਚ ਬਿਲਡਿੰਗ ਬਣੀ ਸੀ, ਉਹ ਕਾਂਗਰਸ ਸਰਕਾਰ ਦੀ ਬਣੀ ਸੀ। ਤੁਸੀਂ ਚੈੱਕ ਕਰਾਓ ਰਿਕਾਰਡ, ਜੇ ਦੋ ਹਜ਼ਾਰ ਬਾਈ ਤੋਂ ਪਹਿਲਾਂ ਨਾ ਬਣੀ ਹੋਵੇ ਸਾਡੇ ਪਿੰਡ ਦੀ ਬਿਲਡਿੰਗ ਤਾਂ ਮੈਂ ਤੁਹਾਨੂੰ ਕਹਿੰਦਾ ਮੈਂ ਅਸਤੀਫਾ ਦੇ ਦੂੰਗਾ ਆਪਦੇ ਅਹੁਦੇ ਤੋਂ। ਦੋ ਹਜ਼ਾਰ ਬਾਈ ਤੋਂ ਪਹਿਲਾਂ ਦੀ ਬਿਲਡਿੰਗ ਬਣੀ ਹੈ, ਜਿਹਦਾ ਦੋ ਨੀਂਹ ਪੱਥਰ ਰੱਖ ਗਿਆ, ਇੱਕ ਦੋ ਹਜ਼ਾਰ ਬਾਈ ਚ ਗ੍ਰਾਂਟ ਆਈ ਆ, ਇੱਕ ਦੋ ਹਜ਼ਾਰ ਬਾਈ ਤੋਂ ਪਹਿਲਾਂ ਦੀ ਗ੍ਰਾਂਟ ਆਈ ਆ, ਉਹਦਾ ਨੀਂਹ ਪੱਥਰ ਰੱਖ ਕੇ ਕਮਰੇ ਦਾ। ਤੇ ਜੇ ਨਾ ਉਹ ਮੈਂ ਤੁਹਾਨੂੰ ਫੋਟੋ ਭੇਜਦਾ, ਚੈੱਕ ਕਰ ਲਓ ਮੇਰੇ ਸਕੂਲ ਦੇ ਵਿੱਚ ਆ ਕੇ। ਔਰ ਦੋ ਹਜ਼ਾਰ ਬਾਈ ਤੋਂ ਪਹਿਲਾਂ ਦੀ ਗ੍ਰਾਂਟ ਆਈ ਆ, ਕੈਪਟਨ ਸਰਕਾਰ ਟਾਈਮ ਦੀ ਗ੍ਰਾਂਟ ਆਈ ਆ, ਠੀਕ ਆ। ਬਿਲਡਿੰਗ ਬਣਨ ਨੂੰ ਟਾਈਮ ਲੱਗਦਾ। ਅੱਜ ਮਤਲਬ ਕੋਠੀ ਬਣਾਉਣ ਲੱਗੇ ਆਪਾਂ, ਪੈਸੇ ਤਾਂ ਅੱਜ ਆਣੇ ਨਾ, ਉਹ ਬਣਨ ਨੂੰ ਟਾਈਮ ਲੱਗਦਾ, ਠੀਕ ਆ ਨਾ। ਉਹ ਬਣੀ ਨੂੰ ਇਹ ਦੇਖੋ ਬਣਨ ਨੂੰ ਟਾਈਮ ਕਿੰਨਾ ਲੱਗਣਾ, ਘੱਟੋ ਘੱਟ ਛੇ ਸੱਤ ਮਹੀਨੇ ਲੱਗਦੇ ਇੱਕ ਬਿਲਡਿੰਗ ਬਣਾਉਣ ਲਈ। ਉਹ ਬਿਲਡਿੰਗ ਉਸ ਟਾਈਮ ਬਣੀ ਆ ਦੋ ਹਜ਼ਾਰ ਬਾਈ ਚ, ਸਰਕਾਰ ਦੀ ਗ੍ਰਾਂਟ ਆਈ ਆ, ਕੈਪਟਨ ਸਰਕਾਰ ਦੀ ਗ੍ਰਾਂਟ ਸੀ ਤੇ ਉਦਘਾਟਨ ਨਹੀਂ ਕਰਦੇ। ਚਲੋ ਠੀਕ ਆ ਜੀ, ਸਵਾਗਤ ਕਰਦੇ, ਕੰਮ ਕਰੋ, ਅਸੀਂ ਨਹੀਂ ਕਹਿੰਦੇ ਕੰਮ ਨਾ ਕਰੋ, ਅਸੀਂ ਸਵਾਗਤ ਕਰਦੇ, ਕੰਮ ਕਰੋ, ਵਿਕਾਸ ਕਰੋ। ਅਸੀਂ ਵਿਕਾਸ ਅਸੀਂ ਵੀ ਅੱਜ ਵੀ ਇਹੀ ਰੌਲਾ ਪਾ ਰਹੇ ਹਾਂ ਕਿ ਸਾਡੀਆਂ ਸੜਕਾਂ ਬਣਾਓ।
ਪਰ ਹਰਦੀਪ ਮੁੰਡੀਆ ਕੈਬਨਿਟ ਮੰਤਰੀ ਕਹਿੰਦੇ ਆ ਸਰਕਾਰ ਦੀ ਮਾਨਤਾ ਪ੍ਰਾਪਤ ਖੱਡ ਹੈ, ਰੈਵਨਿਊ ਉੱਥੋਂ ਆ ਰਿਹਾ, ਅਸੀਂ ਕਿਸੇ ਨੂੰ ਕਾਨੂੰਨੀ ਹੱਥ 'ਚ ਲੈਣ ਦੇਣਾ।
ਮੈਂ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ ਕਿ ਤੁਹਾਨੂੰ ਰੈਵਨਿਊ ਆ ਰਿਹਾ, ਪਰ ਮੈਂ ਭਗਵੰਤ ਸਿੰਘ ਜੀ ਮਾਨ ਨੂੰ ਵੀ ਬੇਨਤੀ ਕਰਦਾ ਕਿ ਜਿਹੜਾ ਉੱਥੇ ਘਪਲਾ ਹੋ ਰਿਹਾ ਕਰੋੜਾਂ ਰੁਪਏ ਦਾ, ਉਹਦੀ ਵੀ ਜਾਂਚ ਕਰੋ। ਹੁਣ ਸਾਡੇ ਹਲਕੇ 'ਚ ਕਿੰਨੀਆਂ ਪੰਚਾਇਤਾਂ ਦਾ ਘਪਲਾ ਹੋਇਆ। ਮੈਂ ਭਗਵੰਤ ਸਿੰਘ ਜੀ ਮਾਨ ਨੂੰ ਬੇਨਤੀ ਕਰਦਾ ਕਿ ਇਹਦੀ ਜੜ੍ਹ ਤੱਕ ਜਾਓ, ਇਹ ਪੈਸੇ ਕਿੱਥੇ ਗਏ ਆ। ਹੁਣ ਅਸੀਂ ਸਰਪੰਚ ਬਣੇ ਆ, ਤੁਹਾਡੇ ਚੈਨਲ ਤੇ ਮੈਂ ਹੁਣ ਫੇਰ ਅੱਜ ਇਹੀ ਗੱਲ ਕਹਿਣ ਲੱਗਾ। ਸਰਪੰਚ ਬਣਨ ਤੋਂ ਪਹਿਲਾਂ ਸਾਡੇ ਮੈਂ ਪੰਦਰਾਂ ਤਰੀਕ ਨੂੰ ਮੇਰੀ ਵਾਈਫ ਸਰਪੰਚ ਬਣਦੀ ਆ ਤੇ ਅਠਾਰਾਂ ਤਰੀਕ ਨੂੰ ਮੇਰੇ ਖਾਤੇ ਦੇ ਵਿੱਚੋਂ ਸਤਾਈ ਲੱਖ ਰੁਪਏ ਕੱਢ ਲਿਆ
ਹੂੰ ਕਿਹਨੇ ਕੱਢ ਲਿਆ?
ਪੰਚਾਇਤ ਵੀਡੀਓ ਸਾਰੇ ਰਲ ਕੇ ਪ੍ਰਬੰਧ ਕਰਾ ਕੇ ਜੋ ਵੀ ਕੱਢਿਆ।
ਹੂੰ ਤੁਸੀਂ ਕੋਈ ਸ਼ਿਕਾਇਤ ਦਿੱਤੀ ਡੀਸੀ ਨੂੰ ਕਿਸੇ
ਮੈਂ ਸ਼ਿਕਾਇਤਾਂ ਕੀਤੀਆਂ ਤਾਂ ਮੇਰਾ ਕੰਮ ਸ਼ੁਰੂ ਕੀਤਾ ਇਹਨਾਂ ਨੇ।
ਹੂੰ
ਜੇ ਮੈਂ ਹੁਣ ਕਈ ਪਿੰਡਾਂ ਹੋਰਾਂ ਦੇ ਵੀ ਇਹੀ ਹਾਲਾਤ ਆ, ਇਕੱਲੇ ਬੂਥਗੜ੍ਹ ਦੀ ਨਹੀਂ, ਕਈ ਹੋਰਾਂ ਦੇ ਵੀ ਆ। ਮੇਰੇ ਸੋਲਡ ਵੇਸਟ ਗ੍ਰਾਂਟ ਆਈ ਸੀ ਸੋਲਡ ਵੇਸਟ ਵਾਸਤੇ, ਸਾਲ ਡੇਢ ਹੋ ਗਿਆ ਪੈਸੇ ਆਏ ਨੂੰ, ਠੇਕਾ ਕੰਮ ਨਹੀਂ ਕਰਦਾ।
ਹੁਣ ਤੁਸੀਂ ਚਾਹੁੰਦੇ ਕੀ ਹੋ? ਰੇਤ ਦੀਆਂ ਖੱਡਾਂ ਬੰਦ ਕਰਾਉਣੀਆਂ ਚਾਹੁੰਦੇ ਹੋ, ਟਿੱਪਰ ਸੜਕਾਂ ਤੇ ਆਉਣਾ ਬੰਦ ਕਰਾਉਣੇ ਚਾਹੁੰਦੇ ਹੋ, ਜਾਂ ਜਿਹੜੇ ਗੈਰ ਕਾਨੂੰਨੀ ਤਰੀਕੇ ਨਾਲ ਚੱਲਦੇ ਆ ਉਹ ਬੰਦ ਕਰਾਉਣਾ ਚਾਹੁੰਦੇ ਹੋ?
ਦੇਖੋ ਟਿੱਪਰ ਟਰੈਲੀ ਵਾਲੇ ਸਾਡੇ ਹੀ ਭਾਈ ਆ, ਸਾਡਾ ਭਾਈਚਾਰਾ ਵਾ, ਸਾਡੀ ਸਾਂਝ ਆ ਪਿੰਡਾਂ ਦੀ। ਅਸੀਂ ਟਿੱਪਰਾਂ ਦੇ ਖਿਲਾਫ ਨਹੀਂ, ਅਸੀਂ ਮਾਫੀਏ ਦੇ ਖਿਲਾਫ ਆ। ਸਾਡੀਆਂ ਸੜਕਾਂ ਬਣਾਓ ਯਾਰ, ਅਸੀਂ ਜੇ ਤੁਸੀਂ ਸਾਡੀ ਸੜਕਾਂ ਦੀ ਕੈਪੈਸਿਟੀ ਹੋਵੇ ਅਸੀਂ ਕਿੱਦਾਂ ਰੋਕ ਦਾਂਗੇ? ਸਾਡੀ ਸੜਕਾਂ ਦੀ ਕੈਪੈਸਿਟੀ ਤਾਂ ਹੈ ਨਹੀਂ।
ਉਹ ਕਹਿੰਦੇ ਆ ਤੁਸੀਂ ਰਸਤਿਆਂ 'ਚ ਟਰਾਲੀਆਂ ਰੋਕਦੇ ਹੋ, ਟਿੱਪਰ ਰੋਕਦੇ ਹੋ, ਕਾਗਜ਼ ਚੈੱਕ ਕਰਦੇ ਹੋ, ਤੁਹਾਨੂੰ ਕਿਹਨੇ ਅਧਿਕਾਰ ਦਿੱਤਾ ਕਾਗਜ਼ ਚੈੱਕ ਕਰਨ ਦਾ?
ਤੁਸੀਂ ਬਾਈ ਜੀ ਸਾਡਾ ਇੱਕ ਵੀ ਰਿਕਾਰਡ ਕੱਢ ਦੋ, ਸੋਨੂੰ ਕਾਗਜ਼ ਚੈੱਕ ਕਰਦਾ, ਸੋਨੂੰ ਰਾਇਲਟੀ ਚੈੱਕ ਕਰਦਾ, ਸੋਨੂੰ ਕੁਛ ਕਰਦਾ। ਮੈਂ ਤਾਂ ਇਹ ਕੰਮ ਕਰਦਾ ਹੀ ਨਹੀਂਗਾ। ਮੈਂ ਤਾਂ ਲੋਕਾਂ ਦੀ ਆਵਾਜ਼ ਬਣ ਕੇ ਲੋਕਾਂ ਨੂੰ ਜਾਗਰੂਕ ਕਰਦਾ। ਮੈਂ ਸਰਕਾਰ ਨੂੰ ਬੇਨਤੀ ਕਰਦਾ ਕਿ ਸਾਡੀਆਂ ਸੜਕਾਂ ਬਣਾਓ, ਇੱਕ ਬਾਈਪਾਸ ਬਣਾ ਦਿਓ ਬਾਹਰੋਂ ਬਾਹਰ। ਮੈਂ ਤਾਂ ਜਦੋਂ ਐਸ ਪੀ ਸਾਹਿਬ, ਐਸ ਐਚ ਓ ਸਾਹਿਬ, ਡੀ ਐਸ ਪੀ ਸਾਹਿਬ ਸਾਰੇ ਆਏ ਆ, ਮੈਂ ਉਹਨਾਂ ਨੂੰ ਇੱਕ ਪ੍ਰੋਬਲਮ ਦੱਸਿਆ ਕਿ ਤੁਸੀਂ ਸਾਡੇ ਪਿੰਡਾਂ 'ਚ ਥੋੜਾ ਟਿੱਪਰ ਤੱਕ ਚੱਲਦਾ, ਜਿੰਨਾ ਤੁਸੀਂ ਤਿੰਨ ਕਿਲੋਮੀਟਰ ਇਹਨੂੰ ਆਉਂਦੇ ਸਾਡੇ ਵਾਲੇ ਪਾਸੇ ਨੂੰ, ਤੁਸੀਂ ਗੌਂਸਗੜ੍ਹ ਆ ਕੇ ਕਲੋਨੀ ਕੱਢਦੇ ਹੋ ਟਿੱਪਰ ਤਿੰਨ ਕਿਲੋਮੀਟਰ ਤੱਕ ਤੋਂ ਬੰਨੇ ਚਲਾ ਰਹੇ ਨਾ ਤੁਸੀਂ, ਬੰਨ ਦੀ ਸਾਡੀ ਸੇਫਟੀ ਤਾਂ ਹੈ ਨਹੀਂ, ਹੜ੍ਹ ਆ ਜਾਣਾ ਵਾ, ਉਹਦੇ ਵਿੱਚ ਦੋਸ਼ੀ ਦਾ ਅਫਸਰ ਬਣਨੇ ਨਾ। ਮੈਂ ਇਹਨਾਂ ਨੂੰ ਕਿਹਾ ਜੀ ਤੁਸੀਂ ਤਿੰਨ ਕਿਲੋਮੀਟਰ ਇਹਨੂੰ ਆਉਂਦੇ, ਤੁਸੀਂ ਕਿਲੋਮੀਟਰ ਚੌਂਕੀ ਦੇ ਕੋਲ ਇੱਕ ਰਸਤਾ ਆਉਂਦਾ ਵਾ, ਤੁਸੀਂ ਬਾਹਰੋਂ ਬਾਹਰ ਮੇਨ ਰੋਡ ਨੂੰ ਚੜ੍ਹ ਦਿਓ, ਉਧਰ ਨੂੰ ਮੰਨਦੇ ਹੀ ਨਹੀਂ, ਕਿਉਂਕਿ ਉਧਰ ਘਪਲਾ ਨਹੀਂ ਹੋਣਾ। ਇੱਧਰੋਂ ਹੁਣ ਇੱਕ ਪਾਸੇ ਲਾਉਂਦੇ ਆ, ਇੱਧਰ ਚੱਕਦੇ ਆਈ ਜਾਂਦੇ ਆ, ਸਾਰਾ ਹੀ ਚੱਕੀ ਜਾਂਦੇ ਆ, ਕਿਤੇ ਕਲੋਨੀ ਲਾ ਲਿਆ, ਕਿਤੇ ਬੂਥ ਲਾ ਲਿਆ, ਕਿਤੇ ਰੋਡ ਲਾ ਲਿਆ, ਕਿਤੇ ਮੱਤੇ ਵਾਲਾ ਲਾ ਲਿਆ, ਐ ਲਾਈ ਜਾਂਦੇ ਆ। ਕਿਉਂਕਿ ਕਾਰਨ ਇਹੀ ਆ, ਸਰਕਾਰ ਦਾ ਰੈਵਨਿਊ ਘਟ ਰਿਹਾ, ਠੇਕੇਦਾਰਾਂ ਦੇ ਖਾਤੇ 'ਚ ਪੈਸੇ ਜਾ ਰਹੇ ਆ ਸਿੱਧੇ, ਜਿਹੜੇ ਅੱਗੇ ਮਾਫੀਆ ਉਹਦੇ ਪੈਸੇ ਜਾ ਰਹੇ, ਸਰਕਾਰ ਦਾ ਰੈਵਨਿਊ ਹੋ ਹੀ ਨਹੀਂ ਰਿਹਾ, ਸਰਕਾਰ ਤਾਂ ਘਾਟੇ ਜਾ ਰਹੀ ਆ। ਪਰਚੀਆਂ ਕਰਦੇ ਆ ਦਸ ਦਾ ਵੀਹ ਤੇ ਗੇੜੇ ਆਉਂਦੇ ਆ ਪੰਜਾਹ ਪੰਜਾਹ ਸੌ ਸੌ। ਹੁਣ ਤੁਸੀਂ ਦੇਖੋ ਅਪਰੂਵਲ ਪੈਂਦੀ ਆ, ਜੇਈ ਬੈਠਾ ਉੱਥੇ। ਹੁਣ ਸਕੈਨਰ ਘਟਾਲਾ ਕੱਢਾ ਹੋਇਆ ਲੁਧਿਆਣੇ ਦੇ ਵਿੱਚ, ਸਕੈਨਰ ਘਟਾਲਾ ਕੱਢਾ ਹੋਇਆ ਵਾ। ਇੱਕ ਆ ਥੋੜ੍ਹੇ ਦਿਨ ਪਹਿਲਾਂ ਖਬਰ ਲੱਗੀ ਆ, ਥੋੜ੍ਹੇ ਦਿਨ ਰੋਪੜ ਦੀ, ਉੱਥੇ ਵੀ ਘਟਾਲਾ ਸਕੈਨਰ ਕਰ ਕਰਕੇ ਇੱਕ ਸਕੈਨ ਕਰਦੇ ਆ, ਸਰਕਾਰ ਨੂੰ ਕੁੰਡਾ ਲਾਈ ਜਾਂਦੇ ਆ। ਮੈਂ ਭਗਵੰਤ ਸਿੰਘ ਜੀ ਮਾਨ ਨੂੰ ਤੁਹਾਡੇ ਚੈਨਲ ਦੇ ਥਰੂ ਫੇਰ ਬੇਨਤੀ ਕਰਦਾ ਕਿ ਤੁਸੀਂ ਘਪਲੇ ਦੀ ਜਾਂਚ ਕਰੋ। ਕੋਸ਼ਿਸ਼ ਚੱਲ ਰਹੀ ਆ, ਲਾਇਆ ਮੈਂ ਲੱਗਿਆ ਹਾਂ ਮੈਂ ਕੋਸ਼ਿਸ਼ ਕਰਨ, ਜਿੱਦਣ ਇਹ ਘਪਲਾ ਪਾਸ ਹੋਣਾ ਬਹੁਤ ਵੱਡਾ ਹੋਣਾ, ਕਰੋੜਾਂ ਰੁਪਏ 'ਚ ਨਿਕਲਣਾ, ਇੱਕ ਦਿਨ ਦੀ ਕਰੋੜਾਂ ਦੀ ਸਰਕਾਰ ਨੂੰ ਚੂਨਾ ਲਾ ਰਿਹਾ ਇਹ।
ਇਹ ਸਾਡੇ ਨਾਲ ਤਾਜ ਪਰਮਿੰਦਰ ਸੋਨੂ ਸੀਗੇ, ਜਿਹੜੇ ਕਹਿੰਦੇ ਆ ਕਿ ਨਾ ਉਹ ਟਿੱਪਰਾਂ ਵਾਲਿਆਂ ਦੇ ਖਿਲਾਫ ਨੇ, ਨਾ ਟਰਾਲੀਆਂ ਵਾਲਿਆਂ ਦੇ ਖਿਲਾਫ ਨੇ, ਉਹ ਖਿਲਾਫ ਨੇ ਜਿਹੜੇ ਲੋਕ ਗੈਰ ਕਾਨੂੰਨੀ ਧੰਦਾ ਕਰਦੇ ਨੇ। ਕੈਮਰਾਮੈਨ ਹੈਪੀ ਦੇ ਨਾਲ Punjab Prime Tv ਦੇ ਲਈ ਰਵੀ ਭਾਟੀ।